ਵੀ ਜਿਸ ਦਿਨ ਉਹਨਾਂ ਨੂੰ ਸਟੂਡੈਂਟ ਵੀਜ਼ਾ ਦਿੱਤਾ ਸੀ, ਉਹਦੇ ਵਿੱਚ ਕਿਤੇ ਇਹ ਪ੍ਰੋਮਿਸ ਨਹੀਂ ਸੀ ਉਹਨਾਂ ਨਾਲ ਕਿ ਤੁਹਾਨੂੰ ਅਸੀਂ ਇੱਥੇ ਪੱਕੇ ਤੌਰ ਤੇ ਸੈਟਲ ਕਰਾਂਗੇ। ਇਲਜ਼ਾਮ ਲਾਈਏ ਅੱਜ ਅਸੀਂ ਇੱਥੇ ਦੇ ਐਜੂਕੇਟਰਸ ਦੇ ਉੱਤੇ ਕਿ ਉਹ ਜਿਹੜਾ ਵਾ ਇਹ ਗਲਤ ਕਰ ਰਹੇ ਆ, ਇਹ ਬਿਲਕੁਲ ਜਿਹੜਾ ਹੈਗਾ ਮੈਂ ਇਸ ਨੂੰ ਨਹੀਂ ਬਾਏ ਕਰਦਾ, ਮੈਂ ਇਸ ਤੇ ਵਿਸ਼ਵਾਸ ਨਹੀਂ ਕਰਦਾ।
ਹਮਮ ਹਮਮ ਹਮਮ
Students ਨੂੰ ਜੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੈਟਲ ਹੋਣ ਲਈ ਸਾਡੀ ਗਵਰਨਮੈਂਟ ਨੇ ਮਦਦ ਕੀਤੀ ਆ। Students ਜਿਹੜੇ ਆਏ, ਉਹਦਾ ਬਲੇਮ ਤਾਂ ਜਸਟਿਨ ਟਰੂਡੋ ਨੂੰ ਦਿੱਤਾ ਜਾ ਰਿਹਾ।
ਹਮਮ ਜੀ। ਲਿਬਰਲ ਪਾਰਟੀ ਇਸ ਵੇਲੇ ਕਿਹੜੇ ਬਲੂਪ੍ਰਿੰਟ ਤੇ ਕੰਮ ਕਰ ਰਹੀ ਹੈ, ਕੀ ਉਹਨਾਂ ਦਾ ਅਗਲਾ ਮਕਸਦ ਹੈ ਇਹ ਵੱਡੇ ਵੱਡੇ ਐਲਾਨ ਕਰਨ ਦਾ, ਜਾਣਦੇ ਹਾਂ। ਸੁਖ ਧਾਲੀਵਾਲ ਜੀ ਸਾਡੇ ਨਾਲ ਮੌਜੂਦ ਨੇ। ਸੁਖ ਧਾਲੀਵਾਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ, ਵੱਡੇ ਵੱਡੇ ਐਲਾਨ ਜਿਹੜੇ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਹੋ ਰਹੇ ਨੇ, ਇਹ ਪਾਲਿਸੀਆਂ ਬਦਲੀਆਂ ਜਾ ਰਹੀਆਂ ਨੇ, ਪ੍ਰੋਗਰਾਮਸ ਬਦਲੇ ਜਾ ਰਹੇ ਨੇ, ਕੈਪ ਲਗਾਏ ਜਾ ਰਹੇ ਨੇ, ਇਹਦੇ ਪਿੱਛੇ ਕੀ ਮਕਸਦ ਹੈ, ਕੀ ਤੁਹਾਡਾ ਤੁਹਾਡੀ ਪਾਰਟੀ ਦਾ ਨਵਾਂ ਬਲੂਪ੍ਰਿੰਟ ਹੈ?
ਸਾਨੂੰ ਪਹਿਲਾ ਬਲੂਪ੍ਰਿੰਟ ਇਹ ਹੈਗਾ ਕਿ ਕੈਨੇਡੀਅਨ ਲੋਕ ਤੇ ਕੈਨੇਡੀਅਨ ਬਿਜ਼ਨਸ ਸਾਡੀ ਜਿਹੜੀ ਪ੍ਰਾਇੋਰਟੀ ਹੈਗੀ, ਕਿਸ ਤਰ੍ਹਾਂ ਕੈਨੇਡੀਅਨ ਬੱਚਿਆਂ ਨੂੰ ਜਿਹੜੀ ਆ ਉਹ ਚਾਹੇ ਜੌਬ ਮਾਰਕੀਟ ਦੇ ਵਿੱਚ ਲੈ ਕੇ ਜਾਣਾ ਔਰ ਕੈਨੇਡੀਅਨ ਬਿਜ਼ਨਸ ਜਿਹੜੇ ਆ ਉਹਨਾਂ ਨੂੰ ਪ੍ਰੋਟੈਕਟ ਕਰਨਾ।
ਹਮ ਜੀ ਹਮ ਜੀ
ਸੋ ਮੇਨ ਫੋਕਸ ਸਾਡਾ ਕੈਨੇਡਾ, ਕੈਨੇਡੀਅਨ ਲੋਕ ਤੇ ਕੈਨੇਡੀਅਨ ਬਿਜ਼ਨਸ ਹੈਗੇ, ਉਸ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਵਾ ਉਹ ਇਮੀਗ੍ਰੇਸ਼ਨ ਪਾਲਿਸੀ ਦੀ ਗੱਲ ਕੀਤੀ ਆ, ਤਾਂ ਉਹ ਪਾਲਿਸੀ ਬਣਾਈ ਜਾ ਰਹੀ ਆ।
ਹਮ ਜੀ ਹਮ ਲੱਗਦਾ ਇਹ ਪਾਲਿਸੀਆਂ, ਇਹ ਸਟ੍ਰੈਟਜੀ ਅੱਗੇ ਕੰਮ ਕਰੇਗੀ, ਕਿਉਂਕਿ ਇਸ ਵੇਲੇ ਬਹੁਤ ਸਾਰੇ ਸਟੂਡੈਂਟ ਜਿਹੜੇ ਨੇ, ਜਿਨ੍ਹਾਂ ਨੂੰ ਪਤਾ ਲੱਗਿਆ ਵੀ ਕੈਪ ਲੱਗ ਗਈ ਹੈ, ਜਿਨ੍ਹਾਂ ਦੇ ਪਰਮਿਟ ਖਤਮ ਹੋਣ ਵਾਲੇ, ਅੱਗੇ ਪਰਮਿਟ ਨਹੀਂ ਮਿਲਨੇ, ਤਾਂ ਉਹ ਕਾਫੀ ਜ਼ਿਆਦਾ ਨਾਰਾਜ਼ ਨੇ। ਇਸ ਵੇਲੇ ਉਹ ਪ੍ਰੋਟੈਸਟ ਤੇ ਬੈਠੇ ਹੋਏ ਨੇ ਤੇ ਬਹੁਤ ਸਾਰੇ ਸਟੂਡੈਂਟਸ ਦੀ ਇਹ ਸ਼ਿਕਾਇਤ ਹੈ, ਉਹ ਕਹਿੰਦੇ ਨੇ ਵੀ ਸਾਨੂੰ ਕਾਲਜਾਂ ਦੇ ਵਿੱਚ ਫੇਲ ਕੀਤਾ ਜਾ ਰਿਹਾ। ਤੁਹਾਡੇ ਤੱਕ ਇਹ ਖਬਰਾਂ ਪਹੁੰਚੀਆਂ ਕਿ ਇਸ ਤਰ੍ਹਾਂ ਦੀ ਉਹਨਾਂ ਦੀ ਯੂਨੀਵਰਸਿਟੀਆਂ ਵਿੱਚ, ਕਾਲਜਾਂ ਵਿੱਚ ਜਾਂਚ ਹੋਏਗੀ ਵੀ ਜੇ ਉਹਨਾਂ ਨੂੰ ਜ਼ਬਰਦਸਤੀ ਫੇਲ ਕਿਉਂ ਕੀਤਾ ਜਾ ਰਿਹਾ?
ਦੇਖੋ, ਇੱਕ ਚੀਜ਼ ਦੱਸਾਂ, ਕੈਨੇਡੀਅਨ ਸਿਸਟਮ ਜਿਹੜਾ ਐਜੂਕੇਸ਼ਨ ਦਾ ਬੜਾ ਫੇਅਰ ਆ।
ਹਮ ਹਮ ਜੀ
ਮੈਂ ਵੀ ਇੱਥੇ ਆ ਕੇ ਜਿਹੜੀਆਂ ਦੋ ਡਿਗਰੀਆਂ ਕੀਤੀਆਂ, ਬੱਚੇ ਵੀ ਮੇਰੇ ਇਸ ਸਿਸਟਮ ਚੋਂ ਗਏ ਆ ਔਰ ਤੁਹਾਡੇ ਦਰਸ਼ਕ ਵੀ ਇਸ ਗੱਲ ਤੇ ਜਿਹੜਾ ਨੇ ਉਹ ਕਹਿਣਗੇ, ਜਿਹੜਾ ਕੈਨੇਡਾ ਦਾ ਐਜੂਕੇਸ਼ਨ ਸਿਸਟਮ ਆ ਉਹਦੇ ਵਿੱਚ ਕੋਈ ਵੀ ਟੀਚਰ ਜਿਹੜਾ ਹੈਗਾ ਉਹ ਦਰੈਤ ਪਾ ਨਹੀਂ ਕਰਦਾ।
ਹਮ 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 ਜੀ ਹਮ ਹਮ
ਕੋਈ ਵੀ ਕਿਸ ਜੈਂਡਰ ਨੂੰ ਬਿਲੋਂਗ ਕਰਦਾ ਹੈ, ਉਹਦੇ ਕੀ ਸੈਕਸ਼ੂਅਲ ਓਰੀਐਂਟੇਸ਼ਨ ਆ, ਕਿੱਥੋਂ ਆਇਆ, ਕੀ ਉਹਦਾ ਰੰਗ ਆ, ਇਹਦੇ ਵਿੱਚ ਕਦੇ ਨਹੀਂ ਹੋਇਆ।
ਹਮ ਹਮ ਹਮ
ਉਹ ਫੇਅਰ ਸਿਸਟਮ ਹੈਗਾ। ਉਹਦੇ ਵਿੱਚ ਜੇ ਇਹ ਇਲਜ਼ਾਮ ਲਾਈਏ ਅੱਜ ਅਸੀਂ ਇੱਥੇ ਦੇ ਐਜੂਕੇਟਰਸ ਦੇ ਉੱਤੇ ਕਿ ਉਹ ਜਿਹੜਾ ਵਾ ਇਹ ਗਲਤ ਕਰ ਰਹੇ ਆ, ਇਹ ਬਿਲਕੁਲ ਜਿਹੜਾ ਹੈਗਾ ਮੈਂ ਇਸ ਨੂੰ ਨਹੀਂ ਬਾਏ ਕਰਦਾ, ਮੈਂ ਇਸ ਤੇ ਵਿਸ਼ਵਾਸ ਨਹੀਂ ਕਰਦਾ ਔਰ ਇਹ ਜਿਹੇ ਫੈਸਲੇ ਜਾਂ ਇਹੋ ਜਿਹੀਆਂ ਗੱਲਾਂ ਕਰਨੀਆਂ ਉਹ ਸਾਨੂੰ ਸੋਹੰਦੀਆਂ ਨਹੀਂ।
ਜੀ ਹਮ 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 ਜੀ, ਜਿਹੜੇ ਸਟੂਡੈਂਟ ਪ੍ਰੋਟੈਸਟ ਤੇ ਬੈਠੇ ਹੋਏ ਨੇ ਪਰਮਿਟਾਂ ਨੂੰ ਲੈ ਕੇ, ਕੀ ਉਹਨਾਂ ਦੇ ਪ੍ਰੋਟੈਸਟ ਦਾ ਕੋਈ ਅਸਰ ਹੋਏਗਾ?
ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਪ੍ਰੋਟੈਸਟ ਜਿਹੜੇ ਨੇ ਇਸ ਦੇ ਵਿੱਚ ਜਿਹੜੇ ਨੇ ਉਹ ਕੋਈ ਜਿਹੜਾ ਮਾਇਨਾ ਨਹੀਂ ਰਖਾਉਂਦੇ, ਡਾਇਲੌਗ ਮਾਇਨਾ ਰਖਾਉਂਦਾ।
ਹਮ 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 ਓਕੇ ਹਮ
ਜੇ ਡਾਇਲੌਗ ਦੇ ਵਿੱਚ ਮੈਂ ਕਹਾਂ, ਮੈਨੀਟੋਬਾ ਦੇ ਵਿੱਚ ਲਾ ਲਓ, ਮੈਨੀਟੋਬਾ ਦੀ ਗਵਰਨਮੈਂਟ ਨੇ ਕਿਹਾ ਵੀ ਸਾਨੂੰ ਵਰਕਰ ਦੀ ਲੋੜ ਆ, ਸਾਨੂੰ ਪਾਰਟਿਕੂਲਰ ਖਿੱਤੇ ਦੇ ਵਿੱਚ ਜਿਹੜੇ ਨੇ ਲੋੜ ਹੈਗੀ, ਤਾਂ ਅਸੀਂ ਕਿਹਾ ਭਾਈ ਠੀਕ ਹੈ, ਜੇ ਤੁਹਾਨੂੰ ਲੋੜ ਆ ਤੁਸੀਂ ਅਸੀਂ ਉਹਦੇ ਐਕਸਟੈਂਡ ਕਰ ਦਿੰਦੇ ਆ, ਪਰ ਤੁਸੀਂ ਲਿਖ ਕੇ ਦਿਓ, ਗਵਰਨਮੈਂਟ ਨੇ ਲਿਖ ਕੇ ਦਿੱਤਾ।
ਜੀ ਹਮ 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 ਹਮ
ਸੋ ਮੈਂ ਸਟੂਡੈਂਟ ਜਿਹੜੇ ਬੈਠੇ ਨੇ ਪ੍ਰੋਟੈਸਟ ਕਰਨ ਵਾਸਤੇ, ਉਹਨਾਂ ਨੂੰ ਇੱਕੋ ਗੱਲ ਦੱਸਣੀ ਚਾਹੁੰਦਾ ਵੀ ਪਹਿਲੀ ਗੱਲ ਤਾਂ ਮੰਤਰੀ ਨੇ ਵੀ ਇਹ ਗੱਲ ਕਲੀਅਰ ਕੀਤੀ ਹੈ ਵੀ ਜਿਸ ਦਿਨ ਉਹਨਾਂ ਨੂੰ ਸਟੂਡੈਂਟ ਵੀਜ਼ਾ ਦਿੱਤਾ ਸੀ, ਉਹਦੇ ਵਿੱਚ ਕਿਤੇ ਇਹ ਪ੍ਰੋਮਿਸ ਨਹੀਂ ਸੀ ਉਹਨਾਂ ਨਾਲ ਕਿ ਤੁਹਾਨੂੰ ਅਸੀਂ ਇੱਥੇ ਪੱਕੇ ਤੌਰ ਤੇ ਸੈਟਲ ਕਰਾਂਗੇ।
ਹਮ ਹਮ ਓਕੇ।
ਉਹਦੇ ਵਿੱਚ ਇੱਕੋ ਹੀ ਸੀ ਕਿ ਤੁਸੀਂ ਆਪਣੀ ਵਿਦਿਆ ਲਵੋਗੇ। ਇਨਫੈਕਟ ਇੱਕੋ ਇੱਕ ਕੰਡੀਸ਼ਨ ਸੀ, ਤੁਸੀਂ ਆਪਣੀ ਵਿਦਿਆ ਪੂਰੀ ਕਰਕੇ ਵਾਪਸ ਆਓਗੇ।
ਹਮ ਹਮ ਵਾਪਸ ਆਉਣਾ। ਹਮ
ਸੋ ਉਹ ਜਿਹੜਾ ਹੈਗਾ, ਉਹ ਅੱਜ ਵੀ ਉਹੀ ਪਾਲਿਸੀ ਹੈ, ਉਹਦੇ ਵੀ ਉਹੀ ਪਾਲਿਸੀ।
ਹਮ
ਇਨਫੈਕਟ ਇਹਨਾਂ ਦੀ ਮਦਦ ਕੀਤੀ ਬਹੁਤ ਵੱਡੀ ਗਿਣਤੀ 'ਚ। ਜਿਹਦੇ ਨੱਬੇ ਹਜ਼ਾਰ ਪੋਜੀਸ਼ਨ ਨਿਕਲੀ ਸੀ ਇੱਕੋ ਹੀ ਦਮ, ਉਹਦੇ ਵਿੱਚ ਚਾਲੀ ਹਜ਼ਾਰ ਪਹਿਲਾਂ ਸਟੂਡੈਂਟ ਲਏ, ਵੀਹ ਹਜ਼ਾਰ ਜਿਹੜੇ ਸੀਗੇ ਮੈਡੀਕਲ ਰਿਲੇਟਡ ਫੀਲਡਸ ਦੇ ਨਾਲ ਹੈ, ਔਰ ਤੀਹ ਹਜ਼ਾਰ ਜਿਹੜੇ ਸੀ ਲੋ ਐਂਡ ਮਿਡ ਸਕਿੱਲ ਜਿਹੜੇ ਸੀ ਵਰਕਰਸ, ਉਹ ਮੈਂ ਉਹ ਕੀਤਾ ਸੀ ਵੀ ਇਹ ਲੈਣੇ ਚਾਹੀਦੇ, ਪਰ ਉਹ ਵੀ ਪੂਰੇ ਨਹੀਂ ਹੋਏ ਜਦੋਂ ਉਹਨਾਂ ਦੀਆਂ, ਤਾਂ ਉਹਦੇ ਵਿੱਚ ਵੀ ਅਸੀਂ Students ਨੂੰ ਦਿੱਤੀ।
ਹਮ ਹਮ ਜੀ ਹਮ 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 ਜੀ ਹਮ ਹਮ
ਫਿਰ ਜਿਹੜੀ ਸੀ ਐਕਸਪ੍ਰੈਸ ਐਂਟਰੀ ਜਿਹੜੀ ਸੀਗੀ, ਇਨ ਕੈਨੇਡਾ ਐਕਸਪੀਰੀਅੰਸ ਕਲਾਸ ਲੈ ਕੇ ਕਿੰਨੀਆਂ ਐਂਟਰੀਜ਼ ਲੈ ਕੇ ਆਂਦੇ, ਉਹਦੇ ਨਾਲ ਵੀ Students ਦੀ ਮਦਦ ਹੋਈ।
ਹਮ ਜੀ
ਇੱਕ ਵਾਰ ਤਾਂ ਪਚੱਤਰ ਸਕੋਰ ਹੀ ਰਹਿ ਗਿਆ ਸੀ, ਜਿਹਦੇ ਵਿੱਚ ਉਦੋਂ ਸਤਾਈ ਹਜ਼ਾਰ ਦੋ ਸੌ ਬੱਤੀ ਸਟੂਡੈਂਟ ਉਦੋਂ ਜਿਹੜੇ ਨੇ ਪੱਕੇ ਕੀਤੇ ਆ।
ਬਿਲਕੁਲ ਪੱਕੇ ਕੀਤੇ ਜੀ।
ਸੋ Students ਨੂੰ ਜੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੈਟਲ ਹੋਣ ਲਈ ਸਾਡੀ ਗਵਰਨਮੈਂਟ ਨੇ ਮਦਦ ਕੀਤੀ ਆ, ਔਰ ਅਸੀਂ ਕਰਦੇ ਰਹਾਂਗੇ।
ਹਮ
ਅੱਜ ਨਹੀਂ ਕਹਿੰਦੇ ਵੀ ਅਸੀਂ ਨਹੀਂ।
ਹਮ
ਜੇ ਤੁਸੀਂ ਕੁਆਲੀਫਾਈ ਕਰਦੇ ਹੋ, ਜਿਹੜੀ ਤੁਸੀਂ ਕਿਸੇ ਐਜੂਕੇਸ਼ਨ ਇੰਸਟੀਟਿਊਸ਼ਨ 'ਚ ਗਏ ਹੋ, ਜਿਹੜੀ ਕੁਆਲੀਫਾਈ ਕਰਦੀ ਹੈਗੀ ਆ ਕਿ ਪੋਸਟ ਗ੍ਰੈਡ ਵਰਕ ਪਰਮਿਟ ਤੁਹਾਨੂੰ ਮਿਲੂਗਾ, ਉਹਨੂੰ ਜਿੰਨੇ ਸਮੇਂ ਦਾ ਉਹ ਪਾਲਿਸੀ ਹੈਗੀ ਆ, ਉਹ ਪਾਲਿਸੀ ਤਾਂ ਚੇਂਜ ਨਹੀਂ ਕੀਤੀ।
ਹਮ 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 ਜੀ
ਉਸ ਪਾਲਿਸੀ ਮੁਤਾਬਕ ਓਨੇ ਸਮੇਂ ਦਾ ਤਾਂ ਵਰਕ ਪਰਮਿਟ ਜਿਹੜਾ ਉਹ ਮਿਲ ਹੀ ਰਿਹਾ ਨਾ। ਉਸ ਤੋਂ ਬਾਅਦ ਤੁਸੀਂ ਪੱਕੇ ਹੋਣਾ ਨਾ ਹੋਣਾ, ਉਹ ਉਹਨਾਂ ਦੀ ਐਫਰਟ, ਉਹਨਾਂ ਦੀ ਕਿਸਮਤ ਔਰ ਉਹਨਾਂ ਦਾ ਜਿਹੜਾ ਉਹ ਸਿਸਟਮ ਦੇ ਵਿੱਚ ਫੈਲ ਕਰਨਾ।
ਹਮ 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 ਜੀ ਹਮ ਸੋ ਧਾਲੀਵਾਲ ਜੀ, ਸਸਕੈਚੁਅਨ ਨੇ ਜਿਵੇਂ ਕਹਿਤਾ ਕਿ ਹਾਟੂ ਜਿਹੜਾ ਉਹਨਾਂ ਦਾ ਫਿਲ ਪ੍ਰੋਗਰਾਮ ਸੀ, ਉਹ ਬੰਦ ਕਰਨ ਲੱਗੇ ਨੇ। ਬੀਸੀ ਤੇ ਅਲਬਰਟਾ ਪਹਿਲਾਂ ਹੀ ਆਪਣੇ ਪ੍ਰੋਗਰਾਮ ਬੰਦ ਕਰ ਚੁੱਕੇ ਨੇ। ਬਾਕੀ ਸੂਬੇ ਵੀ ਸਾਰੇ ਪ੍ਰੋਗਰਾਮਾਂ ਤੇ ਕੈਪ ਲਗਾਉਣ ਦੀ ਤਿਆਰੀ ਕਰ ਰਹੇ ਨੇ।
ਦੇਖੋ, ਇਹ ਹਰੇਕ ਸੂਬੇ ਦੇ ਇੱਥੇ ਆਪੋ ਆਪਣੀ ਜਿਹੜੀ ਆ ਉਹ ਸੋਵਰਨਟੀ ਹੈਗੀ, ਉਹ ਜਿਸ ਤਰੀਕੇ ਦੇ ਨਾਲ ਆਪਣੇ ਫੈਸਲੇ ਲੈਣਗੇ।
ਹਮ
ਜਿਸ ਤਰ੍ਹਾਂ ਪਹਿਲਾਂ ਦੱਸਿਆ, ਮੈਨੀਟੋਬਾ ਨੇ ਆਪਣਾ ਫੈਸਲਾ ਲਿਆ, ਉਹਨੂੰ ਅਸੀਂ ਫੁੱਲ ਚੜਾਏ।
ਹਮ ਹਮ
ਸੋ ਵੱਖੋ ਵੱਖਰੇ ਸੂਬਿਆਂ ਨੂੰ ਜਿਹੜਾ ਹੈਗਾ ਉਹ ਚਾਹੀਦਾ ਕਿ ਇਹ ਜੋ ਫੈਸਲੇ ਚੰਗਾ ਹੁੰਦਾ ਜੇ Students ਦੇ ਉੱਤੇ ਇਹ ਪਹਿਲਾਂ ਫੈਸਲਾ ਲੈਂਦੇ, ਕਿਉਂਕਿ ਹੁਣ Students ਜਿਹੜੇ ਆਏ ਉਹਦਾ ਬਲੇਮ ਤਾਂ ਜਸਟਨ ਟਰੂਡੋ ਨੂੰ ਦਿੱਤਾ ਜਾ ਰਿਹਾ।
ਹਮ ਜੀ ਹਮ ਜੀ
ਇਨਫੈਕਟ ਜਿਹੜਾ ਸੀਗਾ ਉਹ ਸੂਬੇ ਪੋਸਟ ਸੈਕੰਡਰੀ ਐਜੂਕੇਸ਼ਨ ਨੂੰ ਕੌਣ ਕਰਦਾ ਹੈਗਾ, ਉਹ ਸੂਬੇ ਜਿਹੜੇ ਨੇ ਉਹ ਐਡਮਿਨਿਸਟਰ ਕਰਦੇ ਹੈਗੇ ਆ, ਪ੍ਰੋਵਿੰਸ।
ਹਮ ਹਮ ਹਮ
ਉਹਦੇ ਵਿੱਚ ਕੀ ਸੀ, ਪਹਿਲਾਂ ਜਿਹੜੇ ਕਈ ਅਨਕਲਾਸੀਫਾਈਡ ਕਾਲਜਸ ਸੀਗੇ, ਕੁਛ ਇਹ ਨਹੀਂ, ਬਹੁਤ ਸਾਰੇ ਕਾਲਜ ਚੰਗੇ ਆ, ਯੂਨੀਵਰਸਿਟੀ ਚੰਗੀਆਂ ਨੇ, ਔਰ ਉਹਦੇ ਵਿੱਚ ਜਿਹੜੇ ਉਹ ਸੀ ਉਹ ਦਾਖਲੇ ਦੇਈ ਗਏ।
ਹਮ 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 ਹਮ
ਸਾਡਾ ਕੰਮ ਸੀਗਾ ਕਿ ਜੇ ਤੁਹਾਡੀਆਂ ਮਿਨੀਮਮ ਰਿਕੁਆਇਰਮੈਂਟਸ ਪੂਰੀਆਂ ਹੁੰਦੀਆਂ ਵੀ ਤੁਹਾਡਾ ਜਿਹੜਾ ਉਹ ਜਿਹੜਾ ਗਰੰਟੀਡ ਤੁਹਾਨੂੰ ਇੱਕ ਬੌਂਡ ਜਿਹੜਾ ਰੱਖਣਾ ਹੁੰਦਾ ਵੀ ਦਸ ਹਜ਼ਾਰ ਦਾ, ਅੱਜ ਵੀਹ ਦਾ ਵਾ, ਉਹ ਹੈਗਾ, ਤੁਹਾਡਾ ਆਇਲਟਸ ਸਕੋਰ ਛੇ ਪੁਆਇੰਟ ਪੰਜ ਹੈਗਾ, ਤੁਹਾਨੂੰ ਐਡਮਿਸ਼ਨ ਮਿਲੀ, ਤੁਹਾਨੂੰ ਵੀਜ਼ਾ ਮਿਲ ਜਾਂਦਾ ਸੀ ਉਹਨਾਂ ਨੂੰ।
ਜੀ ਹਮ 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 ਜੀ ਹਮ ਹਮ
ਪਰ ਜਦੋਂ ਦੇਖਿਆ ਕਿ ਸੂਬਿਆਂ ਨੇ ਇਹ ਕੰਟਰੋਲ ਨਹੀਂ ਕੀਤਾ, ਤਾਂ ਫਿਰ ਅਸੀਂ ਫੈਡਰਲ ਗਵਰਨਮੈਂਟ ਨੂੰ ਸਾਨੂੰ ਚਿਪ ਇਨ ਕਰਨਾ ਪਿਆ, ਜਿਹਦੇ ਵਿੱਚ ਅਸੀਂ ਸੂਬਿਆਂ ਨੂੰ ਕਿਹਾ ਵੀ ਹੁਣ ਤੁਹਾਨੂੰ ਜਿਹੜੇ ਨੇ ਅਸੀਂ ਹਰੇਕ ਸੂਬੇ ਨੂੰ ਪੈਂਤੀ ਪਰਸੈਂਟ ਤੋਂ ਜਿਹੜੀ ਓਵਰਆਲ ਜਿਹੜੀ ਹੈ ਪੈਂਤੀ ਪਰਸੈਂਟ ਘੱਟ ਹੋਣੀ ਆ, ਔਰ ਸੂਬਿਆਂ ਨੂੰ ਅਸੀਂ ਜਿਹੜੇ ਨੇ ਹਰੇਕ ਸੂਬੇ ਨੂੰ ਸਪੋਰਟ ਦੇਣੇ, ਉਹ ਤਾਂ ਹੀ ਕੰਟਰੋਲ ਕਰਨਾ ਪਿਆ ਸਾਨੂੰ ਆ ਕੇ ਚਿਪ।
ਜੀ ਜੀ ਹਮ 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 ਹਮ
ਸੋ ਇਸ ਬੈਟਰ ਹੈ ਕਿ ਜੇ ਸੂਬੇ ਹੀ ਇਹ ਚੀਜ਼ ਨੂੰ ਕੰਟਰੋਲ ਕਰ ਲੈਣਗੇ ਤਾਂ ਅਸੀਂ ਜਿਹੜੀਆਂ ਪਾਲਿਸੀਆਂ ਲੈ ਕੇ ਆਉਣੀਆਂ ਉਹ ਸੂਬਿਆਂ ਦੇ, ਜੇ ਅੱਜ ਕੁਬੈਕ ਨੂੰ ਜਿਹੜੇ ਨੇ ਉਹ ਮਹਾਂ ਆਬਾਦੀ ਨੇ ਤੇ ਅਹ, ਜੇ ਬੀਸੀ ਨੂੰ ਸਵਾਦੀ ਨੇ ਤਾਂ ਸਾਨੂੰ ਅਸੀਂ ਉਹ ਉਹੀ ਜਿਹੀਆਂ ਪਾਲਿਸੀ ਕੁਬੈਕ ਨੂੰ ਜਿਹੜੀ ਪਾਲਿਸੀ ਸਵਾਦ ਹੋਊਗੀ, ਚੰਗੀ ਲੱਗੂ, ਉਹ ਲਿਆਵਾਂਗੇ ਬੀਸੀ ਨੂੰ ਉਹ।
ਹਮ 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 ਜੀ। ਹੂੰ ਹੂੰ
ਸੋ ਇਸੇ ਕਰਕੇ ਅਸੀਂ ਸੂਬਿਆਂ ਦੇ ਨਾਲ ਕੰਮ ਕਰ ਰਹੇ ਹਾਂ, ਪਰ ਮੇਨ ਫੋਕਸ ਉਹੀ ਆ ਕਿ ਅਸੀਂ ਜਿਹੜਾ ਵਾ ਜਦੋਂ ਇਮੀਗ੍ਰੇਸ਼ਨ ਖੋਲੀ ਵੀ ਸੀ ਜਾਂ ਟੈਂਪਰੇਰੀ ਫੋਰਨ ਵਰਕਰ ਲੈ ਕੇ ਆਉਂਦੇ ਸੀ, ਉਦੋਂ ਇੱਥੇ ਜੌਬਸ ਨਹੀਂ ਸੀ ਅਹ, ਅਹ, ਜਿਹੜੀਆਂ ਅਹ, ਮਤਲਬ EMPLOYER ਜਿਹੜੇ ਸੀ ਫਿਲ ਨਹੀਂ ਸੀ ਕਰ ਸਕਦੇ।
ਹੂੰ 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 ਜੀ। ਹਾਂ ਹਾਂ
ਬਹੁਤ ਸਾਰੀਆਂ ਜਿਹੜੀਆਂ ਸੀ ਖਾਲੀ ਪਈਆਂ ਸੀ, ਜਿਹੜਾ ਬਿਜ਼ਨਸ ਠੱਪ ਹੋ ਰਹੇ ਸੀ, ਸਮਾਲ ਬਿਜ਼ਨਸ ਜਿਹੜੇ ਸੀ ਸਰਵਾਈਵ ਨਹੀਂ ਸੀ ਕਰ ਪਾ ਰਹੇ।
ਹੂੰ ਹੂੰ ਹੂੰ
ਸੋ ਉਹਦੇ ਲਈ ਸਾਨੂੰ ਟੈਂਪਰੇਰੀ ਇਮੀਗ੍ਰੇਸ਼ਨ ਲਿਆਉਣੀ ਪਈ।
ਜੀ।
ਪਰ ਅੱਜ ਸਾਨੂੰ ਲੋੜ ਦੂਜੇ ਪਾਸੇ ਹੋ ਗਈ ਕਿ ਉਹਦੇ ਵਿੱਚ ਕੀ ਆ ਕਿ ਇਸ ਵੇਲੇ ਜਿਹੜੇ ਕੈਨੇਡੀਅਨ ਬੱਚੇ ਆ ਜਾਂ ਕੈਨੇਡੀਅਨ ਲੋਕ ਨੇ, ਉਹਨਾਂ ਨੂੰ ਜਿਹੜੀਆਂ EMPLOYMENT opportunity ਦੀ ਲੋੜ ਹੈਗੀ ਆ।
ਹੂੰ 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 ਜੀ।
ਸੋ ਅਸੀਂ ਕਿਹਾ ਵੀ ਇਸ ਵੇਲੇ ਜਿਹੜੇ EMPLOYER ਹੈਗੇ, ਉਹਨਾਂ ਨੂੰ ਜਿਹੜੀ ਫਸਟ ਪ੍ਰੈਫਰੈਂਸ ਹੈਗੀ ਉਹ ਕੈਨੇਡੀਅਨ ਕੈਨੇਡੀਅਨ ਬੱਚੇ ਜਿਹੜੇ ਆ ਉਹਨਾਂ ਨੂੰ ਮਿਲਣੀ।
ਹੂੰ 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 ਜੀ। ਹੂੰ
ਤਾਂ ਹੀ ਜਿਹੜਾ ਸੀਗਾ ਕਿਹਾ ਕਿ ਅਸੀਂ ਦਸ ਪਰਸੈਂਟ ਤੋਂ ਵੱਧ ਜਿਹੜਾ ਹੈਗਾ ਉਹ ਟੈਂਪਰੇਰੀ ਫੋਰਨ ਵਰਕਰ ਜਿਹੜਾ ਹੈਗਾ ਉਹ EMPLOYE ਜਿਹੜਾ ਆਪਣੀ ਅਹ, ਉਹਦੇ ਵਿੱਚ ਕੰਪਨੀ 'ਚ ਨਹੀਂ ਕਰ ਸਕਦਾ ਕੋਈ।
ਹੂੰ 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 ਧਾਲੀਵਾਲ ਜੀ, ਜਿਨ੍ਹਾਂ ਦੇ ਜੇ ਪਰਮਿਟ ਮੁੱਕ ਗਏ, ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਹੈ ਤੇ ਉਹ ਇੱਥੋਂ ਜਾਣ ਵਾਲੀ ਕੰਡੀਸ਼ਨ ਦੇ ਵਿੱਚ ਉਸ ਦੇ ਵਿੱਚ ਆ ਜਾਂਦੇ ਨੇ। ਹੁਣ ਜੇ ਉਹ ਵਾਪਸ ਨਹੀਂ ਜਾਂਦੇ, ਕਿਸੇ ਵੀ ਤਰੀਕੇ ਦੇ ਨਾਲ ਉਹ ਜਾਣ ਲਈ ਤਿਆਰ ਨਹੀਂ ਹੈ, ਤਾਂ ਫਿਰ ਸਰਕਾਰ ਕੀ ਕਰੇਗੀ?
ਦੇਖੋ, ਸਰਕਾਰ ਕੋਲ ਮੀਨਸ ਹੈਗੇ, ਡਿਪੋਰਟੇਸ਼ਨ ਜਿਹੜਾ ਹੈਗਾ ਅਹ, ਉਹ ਉਹ ਇੱਕ ਵੇ ਹੈਗਾ, ਠੀਕ ਹੈ ਨਾ?
ਹੂੰ ਹੂੰ ਹੂੰ
ਉਹਦੇ ਵਿੱਚ ਕੀ ਹੋਊਗਾ ਕਿ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿੱਥੇ ਜਿਹੜੇ EMPLOYER ਵੀ ਐਕਸਪਲੋਇਟ ਕਰ ਰਹੇ ਨੇ ਜਾਂ ਸ- ਜਿਹੜੀ ਅਹ, ਦੁਰਵਰਤੋਂ ਕਰਨਗੇ ਪਾਲਿਸੀ, ਉੱਥੇ ਵੀ ਜਿਹੜੀ ਅਸੀਂ ਉਹ ਵਧਾਉਣੀ ਹੈਗੀ ਆ ਜਿਹੜੀ ਐਨਫੋਰਸਮੈਂਟ ਆ, ਔਰ ਇੱਥੇ ਵੀ ਐਨਫੋਰਸਮੈਂਟ ਵਧੂਗੀ।
ਹੂੰ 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 ਹੂੰ
ਜੇਕਰ ਕੋਈ ਨਹੀਂ ਜਾਂਦਾ ਤਾਂ ਸਾਡੇ ਕੋਲ ਜਿਹੜੇ ਨੇ ਪ੍ਰੋਪਰ ਜਿਹੜਾ ਉਹ ਪਾਲਿਸੀਜ਼ ਇਨ ਪਲੇਸ ਹੈਗੀਆਂ ਕਿ ਉਹਨਾਂ ਨੂੰ ਜਿਹੜਾ ਡਿਪੋਰਟੇਸ਼ਨ ਜਿਹੜੀ ਆ ਉਹ ਲੱਗੂਗੀ।
ਹੂੰ
ਸੋ ਕਈ ਵਾਰ ਇਹ ਹੁੰਦਾ ਡਿਪੋਰਟੇਸ਼ਨ ਬੈਟਰ ਨਹੀਂ ਹੈਗੀ, ਸੋ ਬੈਟਰ ਹੁੰਦਾ ਕਿ ਚਲੇ ਜਾਣ, ਫਿਰ ਵੀ ਉਹਨਾਂ ਦਾ ਮੁੜ ਕੇ ਮੌਕਾ ਜਿਹੜਾ ਉਹ ਲੱਗ ਸਕਦਾ, ਕਿਉਂਕਿ ਇਨ ਕੈਨੇਡਾ ਐਕਸਪੀਰੀਅੰਸ ਉਹਨਾਂ ਕੋਲ ਹੈਗਾ।
ਜੀ। ਹੂੰ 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 ਜੀ। ਹੂੰ ਹੂੰ
ਪਰ ਜੇ ਉਹ ਸੋਚਣ ਵੀ ਇੱਥੇ ਅਸੀਂ ਗਲਤ ਢੰਗਾਂ ਦੇ ਨਾਲ ਪੱਕੇ ਹੋ ਜਾਂਗੇ, ਉਹ ਨਾ ਗਵਰਨਮੈਂਟ ਦੀ ਕੋਈ ਪਲਾਨ ਆ ਤੇ ਨਾ ਹੀ ਪੱਕਾ ਕਰਨ।
ਹੂੰ ਹੂੰ ਜੀ।
ਜੇ ਇਹ ਕਹਿਣ ਨਾ ਵੀ ਜੀ ਅਸੀਂ ਬਲੈਂਕਟ ਜਿਹੜੇ ਇੱਥੇ ਬੈਠੇ ਨੇ ਲੋਕ, ਅਨਡਾਕੂਮੈਂਟਡ ਵਰਕਰਸ ਨੇ ਜਾਂ ਹੋਰ ਨੇ, ਉਹਨਾਂ ਨੂੰ ਬਲੈਂਕਟ ਪੱਕਾ ਕਰ ਦਿਆਂਗੇ, ਇਹ ਬਿਲਕੁਲ ਨਹੀਂ ਅਸੀਂ ਕਰਨਾ, ਇਹ ਬਿਲਕੁਲ ਨਹੀਂ ਕਰਨਾ।
ਹੂੰ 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 ਜੀ।
ਇਹ ਲੋਕ ਬਹੁਤ ਬਾਹਰ ਬਾਹਰ ਆ ਰਹੇ ਜਾਂ ਕਹਿੰਦੇ ਵੀ ਜੀ ਇੱਕ ਵਾਰ ਪੱਕੇ ਕਰ ਦਿਓ, ਪੀਆਰ ਐਲੀਅਟ ਟਰੂਡੋ ਨੇ ਪੱਕੇ ਕੀਤੇ ਸੀ।
ਹੂੰ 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 ਹੂੰ
ਮੈਂ ਫੇਰ ਦੱਸ ਦਿੰਨਾ, ਇਹ ਜਿਹੜੀ ਪਲਾਨ ਆ ਪ੍ਰਾਈਮ ਮਿਨਿਸਟਰ ਨੇ ਵੀ ਵੈਰੀ ਕਲੀਅਰ ਕਰ ਦਿੱਤਾ ਕਿ ਉਹਨਾਂ ਦਾ ਫੋਕਸ ਜਿਹੜਾ ਹੈਗਾ ਸਾਡਾ ਅਗਲੇ ਸਮੇਂ ਦੇ ਵਿੱਚ ਅਸੀਂ ਇਮੀਗ੍ਰੇਸ਼ਨ ਨੀਤੀ ਨੂੰ ਰਿਵੈਂਪ ਕਰਨਾ, ਉਹ ਨੀਤੀ ਹੀ ਰੱਖਣੀ ਅਸੀਂ ਜਿਸ ਕੈਨੇਡੀਅਨ ਲੋਕ, ਕੈਨੇਡੀਅਨ ਬਿਜ਼ਨਸ ਦਾ ਫਾਇਦਾ।
ਓਕੇ। ਹੂੰ ਹੂੰ ਜੀ। ਹੂੰ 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 ਹੂੰ
ਬਾਕੀ ਜਿਹੜਾ ਹੈਗਾ ਉਹ ਗਲਤ ਜਿਹੜੀ ਮੈਂ ਨਹੀਂ ਝੂਠਾ ਦਿਲਾਸਾ ਨਹੀਂ ਦੇਣਾ ਚਾਹੁੰਦਾ, ਚਾਹੇ ਉਹ ਸਟੂਡੈਂਟਸ ਨੇ, ਚਾਹੇ ਟੈਂਪਰੇਰੀ ਫੋਰਨ ਵਰਕਰ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਉਹ ਰਾਹ ਅਖਤਿਆਰ ਕਰਨ ਜਿੱਥੇ ਉਹਨਾਂ ਦਾ ਰੈਕੋਰਡ ਵੀ ਖਰਾਬ ਨਾ ਹੋਵੇ, ਰਾਈਟ, ਤੇ ਉਹ ਰੂਲਸ ਨੂੰ, ਕੈਨੇਡਾ ਦੇ ਲਾਜ਼ ਨੂੰ, ਰੂਲਸ ਨੂੰ ਫੋਲੋ ਕਰਦੇ ਹੋਏ ਅਹ, ਆਪਣਾ ਕੰਮ ਕਰਨ ਤੇ ਉਹ ਵਾਪਸ ਜਾਣ।
ਜੀ। ਹੂੰ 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 ਜੀ। ਹੂੰ ਜੀ। ਹੂੰ thank you so much Dhaliwal ਜੀ ਗੱਲਬਾਤ ਕਰਨ ਲਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।